ਅੱਛਾ ਜੀ, ਆਪਣੇ ਇੱਕ ਅੱਜ ਕੱਲ੍ਹ ਬਹੁਤ ਮੁੱਦਾ ਭਖਿਆ ਹੋਇਆ ਵੀ ਸਟੇਜ ਦੇ ਉੱਪਰ ਕਿਸੇ ਡਾਂਸਰ ਨਾਲ ਕਿਸੇ ਬੰਦੇ ਨੇ ਬਦਸਲੂਕੀ ਕੀਤੀ, ਤੁਸੀਂ ਵੀ ਦੇਖੀ ਹੋਣੀ ਖਬਰ ਹੈ ਨਾ?
ਹਾਂ ਹਾਂ ਹਾਂਜੀ।
ਤੇ ਤੁਹਾਡੇ ਸਮੇਂ ਤੇ ਵੀ ਜਿਵੇਂ ਤੁਸੀਂ ਮੈਡਮ ਸੰਧੂ ਹੁਣੀ ਗਾਉਂਦੇ ਰਹੇ ਆ, ਤੁਹਾਡੇ ਨਾਲ ਕਦੇ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਵਾਪਰੀ?
ਨਹੀਂ, ਸਾਡੇ ਨਾਲ ਵਾਪਰੀਆਂ ਸਾਡੇ ਨਾਲ ਵੀ, ਪਰ ਇੰਨਾ ਨਹੀਂ ਹੋਇਆ। ਉੱਦਾਂ ਵੀ ਸਟੇਜ ਤੋਂ ਸਾਨੂੰ ਤੰਗ ਕਰਨਾ, ਰਾਹ ਰੋਕਣਾ, ਇਹ ਤਾਂ ਅਕਸਰ ਹੁੰਦਾ ਹੁੰਦਾ ਕਿ ਜਦੋਂ ਲੋਕੀ ਸ਼ਰਾਬੀ ਹੋ ਜਾਂਦੇ ਆ, ਕਰਦੇ ਆ। ਸਾਡੇ ਵੇਲੇ ਤਾਂ ਸਿਕਿਉਰਿਟੀ ਸਕਾਟੀ ਵੀ ਨਹੀਂ ਹੁੰਦੀ। ਅਸੀਂ ਤਾਂ ਸਾਡਾ ਤਾਂ ਉਹ ਤਰੀਕਾ ਹੀ ਹੁੰਦਾ ਸੀ ਵੀ ਜਿਹੜੇ ਘਰ ਦੇ ਮੋਹਤਬਰ ਬੰਦੇ ਉਹਨਾਂ ਨੂੰ ਜਾ ਕੇ ਪਹਿਲਾਂ ਨੇੜੇ ਕਰ ਲਓ, ਉਹਨਾਂ ਨੂੰ ਹੱਥ 'ਚ ਰੱਖੋ। ਸਭ ਤੋਂ ਜ਼ਰੂਰੀ ਹੈ ਕਲਾਕਾਰ ਵਾਸਤੇ ਹੁੰਦਾ ਜਿਹੜਾ ਮੇਨ ਬੰਦਾ ਉਹਨੂੰ ਹੱਥ 'ਚ ਰੱਖੋ। ਉਹਦੇ ਨਾਲ ਬੜਾ ਬਿਹੇਵੀਅਰ, ਉਹਨੂੰ ਅਹਿਸਾਸ ਦਵਾ ਦਿਓ ਵੀ ਅਸੀਂ ਭਾਈ ਜਦੋਂ ਤੇਰੇ ਆਸਰੇ ਹਾਂ। ਹੁੰਦੇ ਵੀ ਆਪਾਂ, ਕਿਉਂਕਿ ਆਪਾਂ ਕਿਸੇ ਨਾਲ ਲੜ ਨਹੀਂ ਸਕਦੇ, ਜਿੰਨੇ ਮਰਜ਼ੀ ਤਾਕਤਵਰ ਆ, ਉੱਥੇ ਸਾਰਾ ਪਰਿਵਾਰ ਉੱਥੇ ਉਹਨਾਂ ਦਾ, ਪਿੰਡ ਉਹਨਾਂ ਦਾ ਹੁੰਦਾ, ਲੜਨਾ ਤਾਂ ਤੁਹਾਡੀ ਵੱਡੀ ਬੇਵਕੂਫੀ ਹੈ ਨਾ।
ਹਾਂਜੀ।
ਨਿਕਲਣਾ ਸਿਆਣਪ ਆ। ਬਹੁਤ ਵਾਰੀ ਹੋਇਆ ਕਈ ਵਾਰੀ ਰਾਤ ਨੂੰ ਮਗਰ ਕਿਸੇ ਨੇ ਗੱਡੀਆਂ ਲਾ ਲਈਆਂ। ਇੱਕ ਵਾਰੀ ਅਸੀਂ ਆਦਮੀਆਂ ਪਿੰਡ ਆ, ਉੱਥੋਂ ਕਹਿੰਦੇ ਹੋਰ ਗਾਓ, ਅਸੀਂ ਨਿਕਲ ਆਏ। ਤੇ ਉੱਥੋਂ ਜਦੋਂ ਨਿਕਲੇ ਤਾਂ ਉਹ ਉਹਨਾਂ ਪਿੱਛੇ ਸਾਡੇ ਗੱਡੀਆਂ ਲਾ ਲਈਆਂ, ਸਾਨੂੰ ਸੜਕ 'ਤੇ ਘੇਰ ਲਿਆ। ਉਹ ਮੈਨੂੰ ਕਹਿੰਦੇ ਵੀ ਘੁੱਗੀ ਕੁੜੀ ਕੁਜਾ ਕੇ ਫੇਰ ਗਾਓ।
ਹੂੰ।
ਤੇ ਮੈਂ ਜੋ ਉਤਰੇ, ਉਹ ਆ ਕੇ ਮੈਂ ਪਹਿਲਾਂ ਗਾਉਣ ਲੱਗੇ ਕੁੜੀ ਕੁਜਾ।
ਇਹ ਤੋਂ ਪਹਿਲਾਂ ਉਹ ਕਹਿਣ ਮੌਕਾ ਸਾਂਭ ਲਿਆ।
ਉਹ ਕਹਿੰਦੇ ਯਾਰ ਉੱਥੇ ਗਾਉਂਦਾ। ਮੈਂ ਯਾਰ ਫਿਰ ਮੈਂ ਕਿਹਾ ਜੀ ਬਾਈ ਆਪਣੇ ਫਿਰ ਇੱਥੇ ਗਾਓ, ਸਮਝ ਲਓ ਹੁਣ ਵੀ ਮੈਂ ਵੀ ਮੇਰੇ ਭਰਾ ਕਹਿੰਦਾ ਚੱਲ ਜਾ ਯਾਰ। ਜੇ ਉੱਥੇ ਮੈਂ ਹੋਰ ਗੱਲਾਂ ਕਰਦਾ, ਉਹ ਪਹਿਲਾਂ ਗਾਤਾ।
ਨਾ ਫੇਰ ਕੰਮ ਵੱਜ ਜਾਣਾ।
ਇੱਦਾਂ ਹੀ ਇੱਕ ਵਾਰੀ ਅਸੀਂ ਚਨਾਰ ਸਾਹਿਬ ਪਿੰਡ ਆ, ਉੱਥੇ ਪ੍ਰੋਗਰਾਮ ਬੁੱਕ ਕਰ ਲਿਆ ਤੇ ਉਧਰ ਅਬੋਹਰ ਵੱਲ ਲਗਾਤਾਰ ਪ੍ਰੋਗਰਾਮ ਸੀ। ਇੱਕ ਕਰ ਲਿਆ, ਮੈਂ ਇਹਨੂੰ ਕਿਹਾ ਇਹ ਕੈਂਸਲ ਕਰ ਦਿਓ, ਲਗਾਤਾਰ ਉਧਰ ਹੀ ਕਰਦੇ ਆ, ਇੱਕ ਕਰ ਲਓ ਉਧਰ ਹੀ ਰਵਾਂਗੇ।
ਹੂੰ।
ਇਹਦੇ ਨਾਲ ਸਰਹੰਦ ਦੇ ਕੋਲ ਚਨਾਰ ਸਾਹਿਬ ਬਹੁਤ ਵੱਡਾ ਪਿੰਡ ਹੈ।
ਹਾਂਜੀ ਹਾਂਜੀ।
ਤੇ ਉਹ ਕਹਿੰਦੇ ਨਹੀਂ ਜੀ, ਅਸੀਂ ਬੰਦਾ ਭੇਜਿਆ, ਉਹ ਕਹਿੰਦੇ ਨਹੀਂ ਜੀ ਉਹਨਾਂ ਨੂੰ ਆਉਣਾ ਪੈਣਾ। ਮੈਂ ਕਿਹਾ ਪਰੇ ਪਰੇ ਪੈਸੇ ਦੇ ਕੇ ਤੋਰ ਦਿਓ। ਤੇ ਉਹ ਜਦੋਂ ਅਸੀਂ ਲਗਾਤਾਰ ਪ੍ਰੋਗਰਾਮ ਸੀ, ਜਦੋਂ ਮੈਂ ਪ੍ਰੋਗਰਾਮ 'ਤੇ ਆਇਆ ਤਾਂ ਉਹ ਕਹਿੰਦੇ ਤੁਹਾਨੂੰ ਮਿਲਣ ਆਏ। ਮੈਂ ਕਿਹਾ ਮੈਨੂੰ ਨਾ ਮਿਲਾਇਓ, ਤੇ ਮੈਂ ਨਾ ਮਿਲਿਆ। ਜਦ ਦੂਜੇ ਦਿਨ ਆਏ ਤਾਂ ਉਹਨਾਂ ਦੇ ਘਰ ਜਾ ਪਰਮਿੰਦਰ ਕੇ ਬਹਿ ਗਏ। ਉਹ ਜਦੋਂ ਆਇਆ ਸਿੱਧੇ ਉਹਨਾਂ ਦੇ ਘਰ ਤੇ ਉਹ ਜਥੇਦਾਰ ਬੈਠੇ। ਮੈਂ ਕਿਹਾ ਪਤਾ ਨਹੀਂ ਕੋਈ ਇਹਨਾਂ ਦੇ ਰਿਸ਼ਤੇ। ਮੈਂ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਤੇ ਜਦੋਂ ਬੈਠਾ ਮੈਨੂੰ ਕਹਿੰਦਾ ਪਛਾਣਿਆ? ਮੈਂ ਨਹੀਂ। ਕਹਿੰਦਾ ਸਾਡਾ ਪਿੰਡ ਚਨਾਰ ਸਾਹਿਬ ਵਾਲਿਆ। ਇੱਕ ਲੇਡੀ ਸੀ ਨਾਲ, ਉਹ ਕਹਿੰਦੀ ਮੇਰੇ ਪੁੱਤ ਦਾ ਵਿਆਹ ਆ, ਮੇਰੇ ਸਰਦਾਰ ਜੀ ਦੀ ਡੈਥ ਹੋ ਗਈ, ਮੈਂ ਉੱਥੋਂ ਜੈਲਦਾਰ ਨਹੀਂ ਆ, ਤੇ ਟੌਹੜਾ ਸਾਹਿਬ ਜੋ ਇਲੈਕਸ਼ਨ ਲੜਦੇ ਆ, ਮੇਰੇ ਘਰ ਸਾਰੇ ਜਥੇਦਾਰ ਬੈਠੇ ਤੇ ਮੈਂ ਯਾਨੀ ਮੇਨ ਰੋਲ ਹੁੰਦਾ ਮੇਰਾ, ਤੇ ਤੈਨੂੰ ਇੱਕ ਦੱਸ ਵੀ ਤੂੰ ਪ੍ਰੋਗਰਾਮ ਕਿਉਂ ਕੈਂਸਲ ਕਰਦਾ, ਤੈਨੂੰ ਪੈਸੇ ਵੱਧ ਮਿਲਣੇ ਚਾਹੀਦੇ ਆ, ਤੈਨੂੰ ਕਿਸੇ ਨੇ ਥ੍ਰੈਟ ਕੀਤਾ, ਤੈਨੂੰ ਕੋਈ ਹੋਰ ਪ੍ਰੋਬਲਮ ਆਈ ਆ, ਹਰ ਮੈਂ ਹੱਲ ਕਰੂੰਗਾ ਵੀ ਤੈਨੂੰ ਪ੍ਰੋਗਰਾਮ ਕਰਨਾ ਪਊ। ਮੈਂ ਕਿਹਾ ਹੁਣ ਇਹਨੂੰ ਨਾ ਤਾਂ ਥ੍ਰੈਟਿੰਗ ਦੀ ਗੱਲ। ਮੈਂ ਕਿਹਾ ਜੀ ਇੱਕ ਵੀ ਮੇਰੀ ਰਿਕਾਰਡਿੰਗ HMV 'ਚ, ਉਹਦਾ ਸਾਲ ਬਾਅਦ ਡੇਟ ਮਿਲਦੀ ਆ, ਜੇ ਮੈਂ ਕੈਂਸਲ ਕਰਤੀ ਮੈਨੂੰ ਡੇਟ ਦੀ 2 ਸਾਲ ਦੇਣੀ, ਕੰਪਨੀ ਨੇ ਗੁੱਸੇ ਹੋਣਾ, ਮੇਰਾ ਸਾਰਾ ਕੰਮ ਚੌਪਟ ਹੋ ਜਾਣਾ।
ਹੂੰ।
ਕਹਿੰਦੀ ਇਹੀ ਕੰਮ ਹੈ ਇਹਦਾ। ਕਹਿੰਦੀ ਕਿਹੜੀ ਡੇਟ ਚਾਹੀਦੀ ਆ ਤੂੰ ਦੱਸ, ਮੈਂ ਇੱਥੇ ਬੈਠੀ ਹੁਣੇ ਹੁਣੇ ਬੁੱਕ ਕਰਦੇ ਹਾਂ। ਮੈਂ ਕਿਹਾ ਤੁਸੀਂ ਕਿਵੇਂ ਬੁੱਕ ਕਰ ਲਓਗੇ? ਕਹਿੰਦੇ ਮੈਂ ਟੌਹੜਾ ਸਾਹਿਬ ਨੂੰ ਕਹਿੰਦੇ ਸਰਦਾਰ ਬੂਟਾ ਸਿੰਘ ਹੋਮ ਮਿਨਿਸਟਰ ਸੀ, ਕਹਿੰਦੇ ਹੁਣੇ 5 ਮਿੰਟਾਂ ਤੇਰੇ ਮੂਹਰੇ ਆਊਗੀ ਡੇਟ। ਕਹਿੰਦੇ ਹੋਰ ਦੱਸ। ਮੈਂ ਉਹ ਕੀ ਕਰਨਾ, ਮੈਂ ਜੀ ਚੰਗਾ ਜੀ ਮੈਂ ਆਊਂਗਾ।
ਇਹ ਤਾਂ ਟਾਲ ਨੂੰ ਫਿਰਦੇ ਸੀ।
ਮੈਂ ਵੱਡਾ ਤੋਂ ਵੱਡਾ ਫੈਂਟਰ ਮਾਰਿਆ, ਉਹਨੇ ਚੱਕ ਕੇ ਹੋਮ ਮਿਨਿਸਟਰ ਮੂਹਰੇ ਕਰ ਦਿੱਤਾ। ਮੈਂ ਜੀ ਉੱਥੇ ਪ੍ਰੋਗਰਾਮ ਤੇ ਚਲੇ ਗਏ ਤੇ ਉਹਨੂੰ ਮੈਂ ਕਿਹਾ ਵੀ ਹੁਣ ਉੱਥੇ ਪ੍ਰੋਗਰਾਮ ਸੀ ਬਹੁਤ ਵੱਡਾ, ਮੈਂ ਕਿਹਾ ਇਹਨਾਂ ਨੇ ਛੱਡਣਾ ਨਹੀਂ ਗਾ ਆਪਾਂ ਨੂੰ, ਜੇ ਕਿਤੇ ਰੌਲਾ ਰੂਲਾ ਪੈ ਗਿਆ ਨਾ ਮਾੜਾ ਜਿਹਾ ਤੇ ਛਾਲਾਂ ਮਾਰ ਜਿਓ, ਕਾਰ ਪਿੱਛੇ ਸਟਾਰਟ ਰੱਖਿਓ ਵੀ ਆਪਾਂ ਭੱਜਣ ਜਾਣਾ ਆਪਾਂ, ਵੀ ਆਪਾਂ ਆ ਗਏ ਆ, ਆਪਾਂ ਕਹਿਣਾ ਤੁਸੀਂ ਰੌਲਾ ਪਾਇਆ ਸੀ ਭੱਜ ਗਏ। ਅਸੀਂ ਜਦੋਂ ਚੌਥੇ ਪੰਜਵੇਂ ਗੀਤ ਇੱਕ ਉਹ ਸ਼ਰਾਬੀ ਜਿਹਾ ਚੜਿਆ, ਮੈਂ ਯਾਰ ਥੱਲੇ ਉਤਰ। ਕਹਿੰਦਾ ਕਿਉਂ ਉਤਰਾਂ? ਮੈਂ ਕਿਉਂ ਨਹੀਂ ਉਤਰਦਾ?
ਹੂੰ।
ਉਹਨੇ ਤੂੰ ਤੂੰ ਮੈਂ ਕਰੀ, ਮੈਂ ਕਿਹਾ ਚਲੋ ਚਲੀਏ।
ਬਹਾਨਾ ਭਾਲਦੇ ਸੀ ਪਹਿਲਾਂ ਹੀ।
ਮੈਂ ਭੱਜ ਕੇ ਛਾਲ ਮਾਰ ਕੇ ਜੀ ਅਸੀਂ ਕਾਰਾਂ ਭਜਾ ਲਈਆਂ। ਉੱਥੇ ਨਹਿਰਾਂ ਨੇ ਆ ਜਿਹੜੀ ਭਾਖੜਿਆ ਪੱਕੀ ਨਹਿਰ ਹੈ, ਉਹ ਪਿੰਡ ਦੇ ਕੋਲ ਦੀ ਲੰਘਦੀ ਹੈ।
ਹਾਂਜੀ।
ਨਹਿਰ ਤੱਕ ਮੈਂ ਕਿਹਾ ਬੰਦੇ ਗਿਣ ਲਓ, ਉਹ ਕਹਿੰਦੇ ਬੂਟਾ ਹੈ ਨਹੀਂ ਗਾ।
ਬੂਟਾ ਮੁਹੰਮਦ।
ਆਹੋ, ਉਹਨਾਂ ਕੇ ਬੂਟਾ ਚੱਲ ਲੱਗਾ ਪਿੱਛੇ ਖਿੱਚ ਲਿਆ। ਮੈਂ ਯਾਰ ਰੁਕੋ ਤੇ ਬੂਟਾ ਕੁੱਟ ਕੇ ਮਾਰ ਦੇਣਗੇ, ਬੰਦਾ ਮਾਰ ਦੇਣਗੇ, ਚਲੋ ਉਹਨਾਂ ਦਾ ਬੰਦਾ ਮਰਾਉਣ ਇੱਥੇ ਠਹਿਰ ਜਾਓ। ਉਹ ਭਾਈ ਐਂ ਅਜੇ ਕਰਦੇ ਤਾਂ ਕਾਰ ਹੋਵੇ ਪਿੱਛੇ ਕਾਰਾਂ ਤਿੰਨ ਚਾਰ। ਮੈਂ ਕਿਹਾ ਲੈ ਵੀ ਹੁਣ ਪਿੱਛੇ ਮੁੜਨਾ ਪਊ। ਉਹ ਸਰਦਾਰਨੀ ਆਈ, ਮੈਨੂੰ ਕਹਿੰਦਾ ਬੇਟਾ ਲੈ ਆਪਦਾ ਬੰਦਾ ਆ, ਚੱਕ ਆਪਦੇ ਪੈਸੇ ਤੇ ਜਾ। ਕਹਿੰਦਾ ਤੂੰ ਆ ਗਿਆ, ਸਾਡੇ ਬੰਦੇ ਨੇ ਗਲਤ ਕੰਮ ਕੀਤਾ। ਮੈਂ ਕਿਹਾ ਧੰਨੋ ਬਾਬਾ ਤੇਰੇ।
ਧੰਨਵਾਦ।
ਜਾਣੀ ਮੈਂ ਹੁਣ ਤੱਕ ਉਹਨੂੰ ਨਹੀਂ ਭੁੱਲਿਆ। ਫਿਰ ਮੈਨੂੰ ਉਹ ਸੰਗਰੇ ਮੰਡੀ ਇੱਕ ਗੁੱਗੂ ਗਿੱਲ ਕੇ ਪ੍ਰੋਗਰਾਮ ਸੀ, ਉਹਨਾਂ ਦੇ ਰਿਸ਼ਤੇਦਾਰ ਹੈ, ਉੱਥੇ ਮੈਨੂੰ ਬੜੀ ਕਹਿੰਦੇ ਮੈਨੂੰ ਪਛਾਣਿਆ, ਮੈਂ ਤੁਹਾਨੂੰ ਸਾਰੀ ਜ਼ਿੰਦਗੀ ਨਹੀਂ ਭੁੱਲਦਾ।
ਹਾਂਜੀ। ਤੁਹਾਨੂੰ ਨਹੀਂ ਭੁੱਲਦਾ, ਹੋਰ ਚਾਹੇ ਭੁੱਲ ਜਾਓ।
ਯਾਨੀ ਕਈ ਲੋਕ ਐਸੇ ਵੀ ਜਿਹੜੇ ਯਾਰ ਬਹੁਤ ਕਈ ਜਣੇ ਇਸ ਲਾਈਨ 'ਤੇ ਐਸੇ ਜਿਹੜੇ ਤੁਹਾਨੂੰ ਸਾਰੀ ਜ਼ਿੰਦਗੀ ਯਾਦ ਹੁੰਦੇ, ਕਈ ਹੁੰਦੇ ਵੀ ਕਦੀ ਯਾਦ ਹੀ ਨਾ ਹੋਣ ਤੁਹਾਨੂੰ, ਐਡੇ ਮਾੜੇ ਜੇ ਯਾਦ ਆ ਗਏ ਕੰਮ ਕਰ।
ਮੁੜ ਕੇ ਬੂਟੇ ਭਾਈ ਨੇ ਤਾਂ ਨਹੀਂ ਕਿਹਾ ਵੀ ਮੈਂ ਤਾਂ ਨਹੀਂ ਤੁਹਾਡੇ ਨਾਲ ਜਾਂਦਾ, ਅੱਜ ਤਾਂ ਮਰਵਾ ਲੈਣਾ ਸੀ?
ਨਹੀਂ, ਉਹ ਕਈ ਵਾਰੀ ਕਹਿੰਦਾ ਹੁੰਦਾ ਸੀ, ਉਹਨੇ ਕਈ ਸਾਡੇ ਚਮਤਕਾਰ ਦੇਖੇ, ਉਦੋਂ ਕੋਈ ਨਾ ਕੋਈ ਪੰਗਾ ਪਿਆ ਹੀ ਰਹਿੰਦਾ ਸੀ, ਲੇਟ ਹੋ ਜਾਣਾ, ਕੋਈ ਹੋਰ ਪੈਣਾ।
ਹਾਂਜੀ।
ਇੱਕ ਵਾਰੀ ਇੱਥੇ ਖੰਨੇ ਕੋ ਬਹੁਤ ਕਲੇਸ਼ ਪਿਆ, ਚਲੋ ਬਹੁਤ ਹੀ ਤੰਗ ਰਹੇ, ਬਿਨਾਂ ਗੱਲ ਤੋਂ ਪੈਂਦਾ ਕਿ ਲੇਟ ਹੋ ਜਾਣਾ ਯਾਰ, ਰੋਜ਼ ਤੇ ਪੰਗੇ 'ਚ ਰਹਿੰਦੇ ਸੀ, ਉਹ ਥੱਕ ਜਾਈਦੇ ਉਦੋਂ ਤਾਂ।
ਹੂੰ।